ਸਾਰਿਆਂ ਨੂੰ ਪਤਾ ਕਿ ਚਮਕੀਲੇ ਦੀ ਫਿਲਮ ਆਈ ਹੈਗੀ ਇੱਕ, ਜਿਹੜੀ ਚਮਕੀਲੇ ਦੀ ਜ਼ਿੰਦਗੀ ਦੇ ਉੱਤੇ ਫਿਲਮ ਆਈ ਆਈ ਹੈਗੀ, ਜਿਹੜੀ ਦਲਜੀਤ ਦਲਜੀਤ ਦੋਸਾਂਝ ਤੇ ਪਰਨੀਤੀ ਚੋਪੜਾ ਦੋਨਾਂ ਨੇ ਬਣਾਈ ਹੈ, ਜਿਹਦੇ ਵਿੱਚ ਪਰਨੀਤੀ ਚੋਪੜਾ ਨੇ ਰੋਲ ਕੀਤਾ ਗਾ ਅਮਰਜੋਤ ਕੌਰ ਦਾ ਤੇ ਚਮਕੀਲੇ ਦਾ ਰੋਲ ਕੀਤਾ ਦਲਜੀਤ ਦੋਸਾਂਝ ਨੇ। ਹਰੇਕ ਬੰਦੇ ਦੇ ਲੈ ਕੇ ਹਰੇਕ ਬੰਦੇ ਦੇ ਮਨ ਦੇ ਉੱਤੇ ਇਸ ਫਿਲਮ ਨੂੰ ਲੈ ਕੇ ਗੱਲਾਂ ਬਾਤਾਂ ਚੱਲ ਰਹੀਆਂ ਨੇ। ਕਿਤੇ ਵੀ ਜਾਓ ਤੁਸੀਂ, ਇਹ ਫਿਲਮ ਦੀ ਜ਼ਰੂਰ ਚਰਚਾ ਹੁੰਦੀ ਆ। ਜਿਹੜੇ ਚਮਕੀਲੇ ਨੂੰ ਸੋਧਾ ਲਾਉਣ ਵਾਲੇ ਸਿੰਘ ਸੀ, ਜਿਹਦੇ ਵਿੱਚ ਗੁਰਦੀਪ ਸਿੰਘ ਦੀਪਾ ਹੇਰਾਂ ਵਾਲਾ ਜਿਹੜਾ ਮਸ਼ਹੂਰ ਸੀਗਾ, ਉਹਨੂੰ ਦੀਪਾ ਸ਼ੇਰ ਵੀ ਕਿਹਾ ਜਾਂਦਾ ਸੀ, ਹੇਰਾਂ ਵਾਲਾ ਸ਼ੇਰ ਵੀ ਕਿਹਾ ਜਾਂਦਾ ਸੀ ਉਹਨੂੰ। ਅਤੇ ਉਹਨੂੰ ਲੈ ਕੇ ਵੀ ਕਈ ਲੋਕ ਇਹੋ ਜਿਹੀਆਂ ਅਟਕਲਾਂ ਗੱਲਾਂ ਕਰ ਰਹੇ ਨੇ। ਕਈ ਲੋਕ ਗੱਲਾਂ ਕਰਦੇ ਨੇ, ਯਾਰ ਚਮਕੀਲੇ ਨੂੰ ਕਿਉਂ ਮਾਰਤਾ, ਉਹਨੂੰ ਮਾਰਨਾ ਨਹੀਂ ਚਾਹੀਦਾ ਸੀ। ਕਈ ਲੋਕ ਕੁਛ ਕਹਿੰਦੇ ਨੇ, ਕਈ ਲੋਕ ਕੁਛ ਕਹਿੰਦੇ ਨੇ। ਆਪਾਂ ਇਹਦੇ 'ਤੇ ਕੋਈ ਜ਼ਿਆਦਾ ਟਿੱਪਣੀ ਨਹੀਂ ਕਰਦੇ। ਮੈਂ ਅੱਜ ਗੱਲ ਕਰੂੰਗਾ ਜਿਹੜਾ ਗੁਰਦੀਪ ਸਿੰਘ ਦੀਪਾ ਹੇਰਾਂ ਗਾ, ਉਹਦੀ ਜ਼ਿੰਦਗੀ 'ਤੇ, ਕਿ ਉਹਦੀ ਜ਼ਿੰਦਗੀ ਕਿਹੋ ਜਿਹੀ ਸੀ, ਕਿਵੇਂ ਉਹ ਸੰਘਰਸ਼ ਦੇ ਵਿੱਚ ਆਇਆ ਅਤੇ ਕਿਵੇਂ ਫੇਰ ਉਹ ਸ਼ਹੀਦ ਹੋ ਗਿਆ। ਇਹਦੇ 'ਤੇ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਭੁਲੇਖੇ ਪਾਏ ਜਾ ਰਹੇ ਨੇ। ਕੋਈ ਤਾਂ ਕਹਿ ਰਿਹਾ ਚਮਕੀਲੇ ਨੂੰ ਜਿਹੜੇ ਗਾਇ ਗਾਇਕ ਕਲਾਕਾਰ ਸੀ ਉਹਨਾਂ ਨੇ ਮਰਵਾਤਾ, ਕੋਈ ਕਹਿ ਰਿਹਾ ਗਾ ਚਮਕੀਲੇ ਨੂੰ ਮਾਰ ਕੇ ਗਲਤ ਕੀਤਾ, ਇਹਨੂੰ ਨਹੀਂ ਮਾਰਨਾ ਨਹੀਂ ਚਾਹੀਦਾ ਸੀ। ਪਰ ਹੁਣ ਉਸ ਵੇਲੇ ਦੇ ਸਿੰਘਾਂ ਨੇ ਕੀ ਸੋਚਿਆ ਕਿ ਚਮਕੀਲੇ ਨੂੰ ਸੋਧਾ ਲਾਇਆ ਉਹਨਾਂ ਨੇ? ਅਤੇ ਇਹ ਇਹ ਗੱਲ ਇੱਕ ਸੋਚਣ ਵਾਲੀ ਵੀ ਆ, ਕਿਉਂਕਿ ਜਿਹੜਾ ਪੰਜਾਬ ਦਾ ਕਲਚਰ ਹੈ, ਪੰਜਾਬ ਦਾ ਕਲਚਰ ਇਸ ਤਰੀਕੇ ਦਾ ਨਹੀਂ ਹੈਗਾ ਜਿਹੇ ਜਿਹੇ ਅਮਰ ਸਿੰਘ ਚਮਕੀਲੇ ਦੇ ਗੀਤ ਸੀਗੇ। ਪੰਜਾਬ ਦਾ ਕਲਚਰ ਤਾਂ ਇਹੋ ਜਿਹਾ ਕਿ ਬੁੜੀਆਂ ਪਿੰਡਾਂ ਦੇ ਵਿੱਚ ਗੱਲਾਂ ਕਰਦੀਆਂ, ਬੂਹੇ ਆਏ ਆਏ ਨੇ ਨਿਹੰਗ, ਬੂਹੇ ਖੋਲ੍ਹ ਦੋ ਨਿਸੰਗ। ਪੰਜਾਬ ਦਾ ਕਲਚਰ ਤਾਂ ਇਹੋ ਜਿਹਾ ਸੀ ਕਿ ਸਿੰਘ ਆਏ ਨੇ, ਤੁਸੀਂ ਆਪਦੇ ਬੂਹੇ ਖੋਲ੍ਹ ਸਕਦੇ ਹੋ ਸਿੰਘਾਂ ਦੇ ਰਹਿਣ ਨੂੰ। ਇਹੋ ਜਿਹਾ ਪੰਜਾਬ ਦਾ ਕਲਚਰ ਸੀ। ਜਿਹੜੇ ਕਿ ਚਮਕੀਲੇ ਦੇ ਗੀਤ ਆਏ, ਉਹ ਇੱਕ ਇਸ ਤਰੀਕੇ ਦੇ ਗੀਤ ਸੀ ਜਿਨ੍ਹਾਂ ਨੇ ਪੰਜਾਬ ਦੇ ਕਲਚਰ ਨੂੰ ਅਲੱਗ ਥਲੱਗ ਕਰਤਾ। ਉਹ ਉਹਨਾਂ ਨੇ ਪੰਜਾਬ ਦੇ ਕਲਚਰ ਦੇ ਵਿੱਚ ਜਿਵੇਂ ਦਿਓਰ ਭਾਬੀ ਦੇ ਰਿਸ਼ਤੇ ਨੂੰ ਵਿਗਾੜਿਆ, ਜੀਜਾ ਸਾਲੀ ਦੇ ਰਿਸ਼ਤੇ ਨੂੰ ਵਿਗਾੜਿਆ। ਉਹਨਾਂ ਨੇ ਹਰੇਕ ਚਮਕੀਲੇ ਦੇ ਜਿਹੜੇ ਗੀਤ ਸੀ, ਉਹਨਾਂ ਨੇ ਹਰੇਕ ਰਿਸ਼ਤੇ ਦੇ ਵਿੱਚ ਵਿਗਾੜ ਪਾਇਆ, ਹਰੇਕ ਰਿਸ਼ਤੇ ਨੂੰ ਲੱਚਰ ਟਾਈਪ ਦਾ ਰਿਸ਼ਤਾ ਕਰਾਰ ਦਿੱਤਾ। ਹਰੇਕ ਤਰੀਕੇ ਹਰੇਕ ਜਿਹੜਾ ਵੀ ਉਹਨਾਂ ਦਾ ਗੀਤ ਆਉਂਦਾ ਸੀ, ਚਮਕੀਲੇ ਦਾ ਗੀਤ ਆਉਂਦਾ ਸੀ, ਉਹਨੇ ਮਤਲਬ ਵੀ ਬੇਬੇ ਬਾਪੂ ਤੱਕ ਨੂੰ ਨਹੀਂ ਛੱਡਿਆ ਉਹ ਆਪਦੇ ਗੀਤਾਂ ਦੇ ਵਿੱਚ। ਉਹਨੇ ਮਤਲਬ ਵੀ ਕਿਹਾ ਜਾਂ ਉਹਦਾ ਉਹ ਗੀਤ ਆ, ਬਾਪੂ ਸਾਡਾ ਗੁੰਮ ਹੋ ਗਿਆ, ਤੇਰੀ ਮਾਂ ਦੀ ਤਲਾਸ਼ੀ ਲੈਣੀ। ਇਹ ਕਿਹੋ ਜਿਹੇ ਗੀਤ ਨੇ? ਕੀ ਮਤਲਬ ਵੀ ਇੱਕ ਤੁਹਾਡੀ ਜਿਹੜੀ ਸੱਸ ਆ ਗਈ, ਤੁਹਾਡੀ ਜਿਹੜੀ ਪਤਨੀ ਦੀ ਮਾਂ ਗਈ, ਉਹਦੇ ਬਾਰੇ ਤੁਹਾਡਾ ਕੀ ਸੋਚ ਆ ਕਿ ਇੱਕ ਇਹੋ ਜਿਹਾ ਗੀਤ ਆਇਆ ਕਿ ਬੇਬੇ ਸਾਡੀ ਗੁੰਮ, ਬਾਪੂ ਸਾਡਾ ਗੁੰਮ ਹੋ ਗਿਆ, ਤੇਰੀ ਮਾਂ ਦੀ ਤਲਾਸ਼ੀ ਲੈਣੀ। ਕਿਹੋ ਜਿਹੇ ਗੀਤ ਸੀਗੇ ਇਹ ਜਿਨ੍ਹਾਂ ਦੇ ਕਾਰਨ ਕਰਕੇ ਚਮਕੀਲਾ ਹਿੱਟ ਲਿਸਟ 'ਤੇ ਆਇਆ? ਜਿਹੜੇ ਖਾੜਕੂ ਸਫਾਂ ਦੇ ਵਿੱਚ ਜਿਹੜੇ ਉਸ ਵਕਤ ਯੋਧੇ ਜੰਗ ਲੜ ਰਹੇ ਸੀ, ਉਹਨਾਂ ਦੀ ਹਿੱਟ ਲਿਸਟ 'ਤੇ ਚਮਕੀਲਾ ਆਇਆ। ਇਹ ਕੀ ਗੀਤ ਨੇ, ਤੂੰ ਤੱਕਦਾ ਰਿਹਾ ਵੀ ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ? ਇਹ ਕਿਹੋ ਜਿਹੇ ਗੀਤ ਨੇਗੇ ਕਿਸੇ ਤੁਸੀਂ ਦੱਸੋ? ਮਤਲਬ ਵੀ ਇੱਕ ਭਰਜਾਈ ਆ ਗਈ, ਉਹ ਨਹਾ ਰਹੀ ਆ ਗਈ, ਉਹਦਾ ਜੇਠ ਉਹਨੂੰ ਤੱਕ ਰਿਹਾ। ਕਿਹੋ ਜਿਹੇ ਗੀਤ ਨੇਗੇ ਇਹ? ਇਹ ਗੀਤ ਨੇ ਜਿਹੜੇ ਇਹੋ ਜਿਹੇ ਗੀਤ ਨਹੀਂ ਸੀ ਹੁੰਦੇ, ਜਿਹੜੇ ਪੰਜਾਬ ਦੇ ਵਿੱਚ ਤਾਂ ਜਮਲੇ ਜੱਟ ਵਰਗੇ ਜਿਹੜੇ।
ਯਮਲੇ ਵਰਗੇ ਜਿਹੜੇ ਗਾਉਂਦੇ ਸੀ, ਉਹਨਾਂ ਦੇ ਗੀਤ ਸੁਣੇ ਜਾਂਦੇ ਸੀ। ਬਾਬਾ ਨਾਨਕ ਤੇਰੀ ਲੀਲਾ ਨਿਆਰੀ ਹੈ, ਇਹੋ ਜਿਹੇ ਗੀਤ ਸੀ ਜਿਹੜੇ ਪੰਜਾਬ ਦੇ ਵਿੱਚ ਸੁਣੇ ਜਾਂਦੇ ਸੀ। ਇਹ ਲੱਚਰ ਗੀਤ ਨੇ ਜਿਹੜੇ ਇਹ ਚਮਕੀਲੇ ਦੇ ਦੌਰਾਨ ਹੀ ਬਹੁਤ ਜ਼ਿਆਦਾ ਆਏ, ਉਸ ਤੋਂ ਬਾਅਦ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ, ਪਰ ਚਮਕੀਲੇ ਦੇ ਵੀ ਜਿਹੜੇ ਗੀਤ ਸੀ ਬਹੁਤ ਲੱਚਰ ਸੀਗੇ। ਉਹਨੂੰ ਐਕਸਕਿਊਜ਼ ਨਹੀਂ ਕੀਤਾ ਜਾ ਸਕਦਾ, ਉਹਨੂੰ ਮਾਫੀ ਨਹੀਂ ਦਿੱਤੀ ਜਾ ਸਕਦੀ ਇਸ ਗੱਲ 'ਤੇ ਵੀ ਉਹ ਉਹ ਨਹੀਂ ਉਹਨੇ ਲੱਚਰ ਗੀਤ ਗਾਏ, ਠੀਕ ਕੀਤਾ। ਉਹਦੇ ਸਾਰੇ ਗੀਤ ਲੱਚਰ ਸੀਗੇ, ਠੀਕ ਆ, ਉਹਨੇ ਬਾਅਦ ਦੇ ਵਿੱਚ ਧਾਰਮਿਕ ਗੀਤ ਗਾਏ, ਪਰ ਉਹਦੇ ਲੱਚਰ ਗੀਤ ਬਹੁਤ ਸੀਗੇ। ਅੱਜ ਆਪਾਂ ਗੱਲ ਕਰਦੇ ਹਾਂ ਦੀਪਾ ਹੇਰਾਂ, ਗੁਰਦੀਪ ਸਿੰਘ ਦੀਪਾ ਹੇਰਾਂ ਦੀ ਲਾਈਫ ਕਹੀ ਜੀ ਸੀ, ਉਹਦਾ ਪਿੰਡ ਕਿਹੜਾ ਸੀ, ਉਹ ਕਿੰਨੇ ਭੈਣ ਭਰਾ ਸਨ, ਤੇ ਉਹ ਸਾਰੀ ਗੱਲਬਾਤ ਆਪਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਜਲੰਧਰ ਦੇ ਕੋਲੇ ਪਿੰਡ ਹੈਗਾ ਇੱਕ ਹੇਰਾਂ, ਇਹ ਹੇਰਾਂ ਦਾ ਰਹਿਣ ਵਾਲਾ ਸੀ ਗੁਰਦੀਪ ਸਿੰਘ ਦੀਪਾ ਹੇਰਾਂ, ਜਾਂ ਦੀਪਾ ਹੇਰਾਂ ਵਾਲਾ ਵੀ ਇਹਨੂੰ ਕਿਹਾ ਜਾਂਦਾ ਸੀ। ਇਸ ਨੂੰ ਗੁਰਦੀਪ ਸਿੰਘ ਦੀਪੇ ਨੂੰ ਦੁਆਬੇ ਦਾ ਸ਼ੇਰ ਵੀ ਕਿਹਾ ਜਾਂਦਾ ਸੀ, ਜਿਹਨੇ ਚਮਕੀਲੇ ਦਾ ਸੋਧਾ ਲਾਇਆ। ਗੁਰਮੀਤ ਸਿੰਘ ਦਾ ਭਰਾ ਗਾ ਜਿਹੜਾ ਜੰਗ ਬਹਾਦਰ ਸਿੰਘ, ਹੁਣ ਉਹ ਪਿੰਡ ਦੇ ਵਿੱਚ ਰਹਿੰਦਾ। ਇੱਕ ਗੁਰਮੀਤ ਸਿੰਘ ਦੀਪੇ, ਗੁਰਦੀਪ ਸਿੰਘ ਦੀਪੇ ਦਾ ਇੱਕ ਭਰਾ ਗਾ ਜਿਹੜਾ ਉਹ ਕੈਨੇਡਾ ਦੇ ਵਿੱਚ ਸੈਟਲ ਹੈ, ਕੈਨੇਡਾ ਦੇ ਵਿੱਚ ਰਹਿੰਦਾ। ਇਹ ਜਿਹੜਾ ਜੰਗ ਬਹਾਦਰ ਸਿੰਘ ਹੈ ਇਹ ਰਹਿੰਦਾ। ਇਹਨੇ ਸਾਰੀ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਿਹੜਾ ਗੁਰਦੀਪ ਸਿੰਘ ਦੀਪਾ ਸੀ ਉੱਨੀ ਸੌ ਛਿਆਸੀ ਦੇ ਵਿੱਚ, ਮਾਰਚ ਉੱਨੀ ਸੌ ਛਿਆਸੀ ਦੇ ਵਿੱਚ ਉਹ ਘਰੋਂ ਚਲਿਆ ਗਿਆ ਸੀ। ਉਹ ਸੰਤ ਭਿੰਡਰਾਂ ਵਾਲਿਆਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ। ਉਹ ਜਦੋਂ ਘਰੋਂ ਗਿਆ ਉਹ ਨੌਵੀਂ ਕਲਾਸ 'ਚ ਪੜ੍ਹਦਾ ਸੀ। ਜਦੋਂ ਸੌਰੀ ਕਦੋਂ ਘਰੋਂ ਨਹੀਂ ਗਿਆ, ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਤਾਂ ਗੁਰਦੀਪ ਸਿੰਘ ਦੀਪਾ ਸੀਗਾ ਜਿਹੜਾ ਉਹ ਨੌਵੀਂ ਕਲਾਸ 'ਚ ਪੜ੍ਹਦਾ ਸੀ। ਨੌਵੀਂ ਕਲਾਸ 'ਚ ਪੜ੍ਹਦੇ ਪੜ੍ਹਦੇ ਤੇ ਉਹਦੇ ਮਨ 'ਤੇ ਇੰਨਾ ਪ੍ਰਭਾਵ ਪਿਆ ਕਿ ਸਾਡੇ ਨਾਲ ਕੀ ਹੋ ਗਿਆ, ਸਾਡਾ ਦਰਬਾਰ ਸਾਹਿਬ ਢਾਹ ਦਿੱਤਾ ਗਿਆ, ਸਾਡੇ ਨਾਲ ਕੀ ਕੁਛ ਕੀਤਾ ਸਰਕਾਰ ਨੇ, ਕਿਸ ਤਰੀਕੇ ਦੀ ਸਿੱਖਾਂ ਦੀ ਦੁਰਦਸ਼ਾ ਕੀਤੀ। ਇਹ ਦੇਖਦੇ ਹੋਏ ਨਾ ਤਾਂ ਉਹ ਪੜ੍ਹ ਨਹੀਂ ਗਿਆ ਅਤੇ ਨਾ ਹੀ ਉਹਨੇ ਅੱਗੇ ਕੋਈ ਖੇਤੀਬਾੜੀ ਦੇ ਕੰਮ ਦੇ ਵਿੱਚ ਕੋਈ ਧਿਆਨ ਦਿੱਤਾ। ਉਹ ਨਾਲ ਹੀ ਪਿੰਡ, ਆਪਣੇ ਪਿੰਡ ਦੇ ਵਿੱਚ ਕੋਈ ਬੰਦਾ ਮੋਟਰਾਂ ਬੰਨ੍ਹਦਾ ਸੀ, ਉਹ ਮੋਟਰਾਂ ਬੰਨ੍ਹਦਾ ਬੰਨ੍ਹਦੇ ਜਿੱਥੇ ਜਿੱਥੇ ਮੋਟਰਾਂ ਬੰਨ੍ਹਦਾ ਸੀ ਉੱਥੇ ਉਹ ਮੋਟਰਾਂ ਬੰਨ੍ਹਣ ਦਾ ਕੰਮ ਸਿੱਖਣ ਲੱਗ ਪਿਆ। ਉੱਥੇ ਉਹ ਕੰਮ ਸਿੱਖਦਾ ਸੀ, ਉਹਦੇ 'ਤੇ ਕੋਈ ਘਰੇ ਰੇਡ ਨਹੀਂ ਸੀ ਹੋਈ। ਉਹ ਕੰਮ ਸਿੱਖਦਾ ਸਿੱਖਦਾ ਹੀ ਖਾੜਕੂ ਸਫਾਂ ਦੇ ਵਿੱਚ ਜਿਹੜੇ ਖਾੜਕੂ ਉਸ ਵਕਤ ਜੰਗ ਲੜ ਰਹੇ ਸੀ, ਆਪਦੇ ਆਪਦੇ ਸਿੰਘ ਸੀਗੇ ਜਿਹੜੇ ਉਸ ਵਕਤ ਦੇ ਸਿੰਘ ਜਿਹੜੇ ਉਸ ਵਕਤ ਦੀ ਲੜਾਈ ਲੜ ਰਹੇ ਸੀ, ਉਹਨਾਂ ਦੇ ਨਾਲ ਉਹਦਾ ਲਿੰਕ ਹੋ ਗਿਆ ਅਤੇ ਉਹ ਅਠਾਰਾਂ ਕੁ ਸਾਲ ਦੀ ਉਮਰ ਦੇ ਵਿੱਚ ਹੀ ਘਰੋਂ ਚਲਿਆ ਗਿਆ। ਘਰੋਂ ਜਾਣ ਤੋਂ ਬਾਅਦ ਉਹ 'ਤੇ ਪੱਚੀ ਸਾਲ ਦੀ ਉਮਰ ਦੇ ਵਿੱਚ ਤਾਂ ਉਹ ਸ਼ਹੀਦ ਹੋ ਗਿਆ ਸੀ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਗਿਆ ਅਤੇ ਪੰਜ ਸੱਤ ਸਾਲ ਉਹ ਸਿਰਫ ਉਹਨੇ ਖਾੜਕੂ ਸਫਾਂ ਦੇ ਵਿੱਚ ਕੰਮ ਕੀਤਾ ਅਤੇ ਕੰਮ ਕਰਨ ਦੇ ਦੌਰਾਨ ਉਹ ਦੁਆਬੇ ਦਾ ਸ਼ੇਰ ਕਹਾਇਆ। ਉਹ ਬੰਦਾ ਗੁਰਦੀਪ ਸਿੰਘ ਦੀਪਾ ਸੀਗਾ ਜਿਹੜਾ। ਅੱਜ ਆਪਾਂ ਐਵੇਂ ਨਾ ਕਹੀ ਜਾਓ ਵੀ ਉਹ ਜੀ ਉੱਥੇ ਖਾੜਕੂਆਂ ਨੇ ਗਲਤ ਕੀਤਾ, ਉਹ ਕੀਤਾ। ਉਸ ਵਕਤ ਮਾਹੌਲ ਬਹੁਤ ਖਰਾਬ ਹੋ ਗਿਆ ਸੀ। ਚਮਕੀਲਾ ਇਹ ਕਹਿੰਦਾ ਸੀ, ਚਮਕੀਲਾ ਸਟੇਜਾਂ ਤੋਂ ਕਹਿੰਦਾ ਹੁੰਦਾ ਸੀ, ਕਹਿੰਦਾ ਮੈਂ ਤਾਂ ਪਿੰਡਾਂ ਦੇ ਵਿੱਚ ਮੁੰਡੇ ਕੁੜੀਆਂ ਦੀਆਂ ਜੱਫੀਆਂ ਪਵਾ ਦੂੰ, ਜਦ ਕਿ ਪਿੰਡਾਂ ਦੇ ਵਿੱਚ ਇੱਕ ਤਰੀਕੇ ਦੀ ਪਿੰਡ ਦੀ ਕੋਈ ਧੀ ਭੈਣ ਹੋਵੇ, ਪਿੰਡ ਦੀ ਧੀ ਭੈਣ ਆਪਣੀ ਧੀ ਭੈਣ ਸਮਝੀ ਜਾਂਦੀ ਆ।
ਪਿੰਡ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਿਆ ਜਾਂਦਾ ਗਾ। ਜੇ ਪਿੰਡ ਦੀ ਧੀ ਭੈਣ ਆਪਾਂ ਕਿਸੇ ਪਿੰਡ ਚਲੇ ਜਾਈਏ ਨਾ, ਉੱਥੇ ਪਿੰਡ ਦੀ ਕੁੜੀ ਹੋਵੇ, ਅਗਲਾ ਨਾਲੇ ਤਾਂ ਜਾਂਦਾ ਸਿਰ ਪਲੋਸ ਕੇ ਆਉਂਦਾ, ਨਾਲੇ ਸੌ ਸੌ ਪੰਜਾਹ ਸਿੱਲੜ ਦੇ ਕੇ ਆਉਂਦਾ ਵੀ ਸਾਡੇ ਪਿੰਡ ਦੀ ਕੁੜੀ ਆ। ਪਿੰਡ ਦੀ ਪਿੰਡ ਦਾ ਮੁੰਡਾ ਆ ਜੇ ਨਾ, ਕੁੜੀਆਂ ਚੌੜੀਆਂ ਹੋ ਜਾਂਦੀਆਂ ਸੀ ਵੀ ਸਾਡੇ ਪਿੰਡੋਂ ਕੋਈ ਬੰਦਾ ਮਿਲਣ ਆਇਆ ਗਾ। ਇਹ ਪਿੰਡਾਂ ਦੇ ਉਸ ਵਕਤ ਦੇ ਜਿਹੜੇ ਮਾਹੌਲ ਸੀਗੇ, ਜਿਨ੍ਹਾਂ ਨੂੰ ਕਿ ਗੀਤਾਂ ਰਾਹੀਂ ਇੱਕ ਇਹ ਬਹੁਤ ਪਲੈਨਡ ਗੀਤ ਆਏ, ਜਿਨ੍ਹਾਂ ਜਿਹੜੇ ਗੀਤਾਂ ਦੇ ਰਾਹੀਂ ਵਿਗਾੜਿਆ ਗਿਆ। ਜਿਹੜਾ ਗੁਰਦੀਪ ਸਿੰਘ ਦੀਪਾ ਸੀ, ਇਹਨੇ ਬਹੁਤ ਜ਼ਿਆਦਾ ਕਾਰਵਾਈਆਂ ਕੀਤੀਆਂ। ਨਕੋਦਰ ਦੇ ਆਲੇ ਦੁਆਲੇ, ਨਕੋਦਰ ਜਲੰਧਰ ਦੇ ਆਲੇ ਦੁਆਲੇ ਕੋਈ ਵੀ ਵਾਰਦਾਤ ਹੋ ਜਾਂਦੀ ਸੀ ਤਾਂ ਗੁਰਦੀਪ ਦੀਪੇ ਦਾ, ਗੁਰਦੀਪ ਸਿੰਘ ਦੀਪੇ ਦਾ ਨਾਂ ਸਿੱਧਾ ਵਿੱਚ ਲੱਗਦਾ ਹੀ ਸੀ। ਜੰਗ ਬਹਾਦਰ ਨੇ ਦੱਸਿਆ ਕਿ ਸਾਨੂੰ ਵੀ ਘਰ ਛੱਡਣਾ ਪੈ ਗਿਆ ਸੀ। ਉਸਨੇ ਦੱਸਿਆ ਕਿ ਪੁਲਿਸ, ਜੰਗ ਬਹਾਦਰ ਗੁਰਦੀਪ ਸਿੰਘ ਦੀਪੇ ਦਾ ਭਰਾ, ਉਸਨੇ ਦੱਸਿਆ ਕਿ ਸਾਨੂੰ ਪੁਲਿਸ ਬਹੁਤ ਜ਼ਿਆਦਾ ਤੰਗ ਕਰਦੀ ਸੀ, ਅਸੀਂ ਆਪਦਾ ਘਰ ਛੱਡ ਕੇ, ਉਹਨੇ ਦੱਸਿਆ ਕਿ ਮੈਂ ਵੀ ਜਰਮਨ ਚਲਿਆ ਗਿਆ ਸੀ। ਉਸਨੇ ਦੱਸਿਆ ਕਿ ਸਾਡਾ ਘਰ ਖਾਲੀ ਹੋ ਗਿਆ ਸੀ, ਪੁਲਿਸ ਨੇ ਬਹੁਤ ਪੁਲਿਸ ਦੀ ਬਹੁਤ ਜ਼ਿਆਦਾ ਦਹਿਸ਼ਤ ਸੀ, ਬਹੁਤ ਔਖਾ ਟਾਈਮ ਕੱਟਿਆ ਉਸ ਟਾਈਮ ਦੇ ਵਿੱਚ। ਗੁਰਦੀਪ ਸਿੰਘ ਦੀਪਾ ਨੌ ਜਮਾਤਾਂ ਪੜ੍ਹਿਆ ਸੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ। ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਉਸ 'ਤੇ ਬਹੁਤ ਜ਼ਿਆਦਾ ਉਸ 'ਤੇ ਪ੍ਰਭਾਵ ਪਿਆ ਅਤੇ ਉਹਨੇ ਉਹਦੀ ਲਗਨ ਹੀ ਉੱਧਰ ਲੱਗ ਗਈ, ਬਸ ਉਹਦਾ ਅੰਦਰ ਬਲੂੰਦਰਿਆ ਗਿਆ। ਉਹਦਾ ਜਦੋਂ ਅੰਦਰ ਬਲੂੰਦਰਿਆ ਗਿਆ ਤਾਂ ਉਹਨੇ ਆਪਦੇ ਆਪ ਨੂੰ ਸਮਰਪਿਤ ਕਰ ਦਿੱਤਾ ਇੱਕ ਤਰੀਕੇ ਨਾਲ। ਅਤੇ ਪਰਿਵਾਰ ਕਹਿੰਦਾ ਵੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਜੰਗ ਜੰਗ ਬਹਾਦਰ ਜਿਹੜਾ ਉਹਦਾ ਭਰਾ ਗਾ, ਉਹ ਦੱਸਦਾ ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਜੁੜ ਗਿਆ। ਬਸ ਇਹ ਘਰੇ ਅਜਿਹੀਆਂ ਗੱਲਾਂ ਕਰਦਾ ਰਹਿੰਦਾ ਸੀ ਕਿ ਸਾਡੇ ਨਾਲ ਬਹੁਤ ਧੱਕਾ ਹੋਇਆ, ਸਿੱਖਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ। ਕੋਈ ਸ਼ਰਾਰਤੀ ਨਹੀਂ ਸੀ, ਬਹੁਤ ਜ਼ਿਆਦਾ ਬੀਬਾ ਬੰਦਾ ਸੀ ਜਿਹੜਾ ਇਹ ਗੁਰਦੀਪ ਸਿੰਘ ਦੀਪਾ ਸੀ, ਜਿਹਨੇ ਚਮਕੀਲੇ ਦਾ ਸੋਧਾ ਲਾਇਆ ਗਿਆ, ਜਿਹਨੇ ਬਹੁਤ ਹੀ ਪਰਸਨੈਲਿਟੀ ਸੀ, ਬਹੁਤ ਪਰਸਨੈਲਿਟਡ, ਬਹੁਤ ਖੂਬਸੂਰਤ ਪੱਗ ਬੰਨ੍ਹਦਾ ਸੀ। ਮੈਂ ਜਿਹੜੀ ਥੰਬਨੇਲ ਬਣਾਇਆ ਉਹਦੇ ਵਿੱਚ ਉਹਦੀ ਫੋਟੋ ਵੀ ਲਾਈ ਆ। ਉਹ ਗੁਰਦੀਪ ਸਿੰਘ ਦੀ ਦੀਪੇ ਦਾ ਭਰਾ ਨੇ ਦੱਸਿਆ ਕਿ ਮੇਰੇ ਕੋਲ ਉਹਦੀ ਇੱਕੋ ਹੀ ਨਿਸ਼ਾਨੀ ਸੀ, ਉਹਦੀ ਇੱਕ ਪੱਗ ਸੀ ਹਰੇ ਰੰਗ ਦੀ। ਉਹ ਕੋਈ ਬੰਦਾ ਸੀਗਾ ਜਿਹੜਾ ਉਹਦੀ ਪੱਗ ਮੇਰੇ ਤੋਂ ਲੈ ਗਿਆ ਮੰਗ ਕੇ ਕਿ ਅਸੀਂ ਨਿਸ਼ਾਨੀ ਦੇ ਤੌਰ 'ਤੇ ਰੱਖਣੀ ਆ, ਅਤੇ ਹਰੇ ਰੰਗ ਦੀ ਪੱਗ ਸੀ, ਕਹਿੰਦਾ ਮੈਂ ਉਵੇਂ ਹੀ ਪੱਗ ਦੇਤੀ। ਇੰਗਲੈਂਡ ਦੇ ਵਿੱਚ ਗੁਰੂ ਘਰਾਂ ਦੇ ਬਾਹਰ ਇੱਕ ਤਰੀਕੇ ਦੇ ਅਜਾਇਬ ਘਰ ਬਣਾਏ ਹੋਏ ਨੇ। ਅਜਾਇਬ ਘਰਾਂ ਦੇ ਵਿੱਚ ਜਿਹੜੇ ਖਾੜਕੂ ਸਫਾਂ 'ਚ ਖਾੜਕੂ ਕੰਮ ਕਰਦੇ ਸੀ, ਉਹਨਾਂ ਦੀਆਂ ਨਿਸ਼ਾਨੀਆਂ ਨੇ ਜਿਹੜੀਆਂ ਰੱਖੀਆਂ ਹੋਈਆਂ ਨੇ। ਉੱਥੇ ਹੀ ਕਿਤੇ ਲਿਜਾ ਕੇ ਗੁਰਦੀਪ ਸਿੰਘ ਦੀਪੇ ਦੀ ਉਹ ਪੱਗ ਵੀ ਰੱਖੀ ਗਈ। ਹੁਣ ਕਈ ਵਾਰੀ ਖਾੜਕੂ ਸਫਾਂ ਦੇ ਵਿੱਚ ਰਹਿੰਦੇ ਹੋਏ ਗੁਰਦੀਪ ਸਿੰਘ ਦੀਪੇ ਨੂੰ ਕੇਸ ਵੀ ਕਟਾਉਣੇ ਪਏ, ਆਪਦੇ ਕੇਸ ਵੀ ਕਟਾਉਣੇ ਪਏ ਅਤੇ ਆਪਦੇ ਕਈ ਤਰੀਕੇ ਦੇ ਜਿਹੜੇ ਭੇਸ਼ ਸੀਗੇ ਉਹ ਬਦਲਣੇ ਪਏ। ਪਿੰਡ ਹੇਰਾਂ ਗਾ ਜਿਹੜਾ, ਉਹਦੇ ਵਿੱਚ ਕਰੀਬ ਚਾਰ ਸੌ ਦੇ ਕਰੀਬ ਘਰ ਆ ਜਿੱਥੇ ਇਹ ਰਹਿੰਦਾ ਸੀ। ਅਤੇ ਉਸ ਤੋਂ ਬਾਅਦ ਜਦੋਂ ਪੱਚੀ ਸਾਲ ਦੀ ਉਮਰ ਦੇ ਵਿੱਚ ਇਹਦੀ ਸ਼ਹੀਦੀ ਹੋ ਜਾਂਦੀ ਆ, ਪੁਲਿਸ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਜਾਂਦਾ ਗਾ, ਅਤੇ ਇਸ ਦੀ ਉਸ ਦਾ ਸੁਨੇਹਾ ਸੀਗਾ ਜਿਹੜਾ ਇਹਦੇ ਘਰੇ ਦਿੱਤਾ ਗਿਆ। ਇਸ ਦੀ ਜਿਹੜੀ ਗੁਰਦੀਪ ਸਿੰਘ ਦੀਪੇ ਦੀ ਮਾਤਾ ਸੀ ਗੁਰਬਚਨ ਕੌਰ ਸੀ ਉਹਨਾਂ ਦਾ ਨਾਂ, ਮਾਤਾ ਅਤੇ ਪਿਤਾ ਜੀ ਦੋਨੋਂ ਜਾਣੇ ਫਿਲੌਰ ਗਏ ਸੀ। ਫਿਲੌਰ ਇਹਦਾ ਜਿਹੜਾ ਗੁਰਦੀਪ ਸਿੰਘ ਦੀਪੇ ਦੀਪਾ ਗਾ, ਇਹਦਾ ਸੰਸਕਾਰ ਕੀਤਾ ਗਿਆ ਸੀ। ਅਤੇ ਮਤਲਬ ਵੀ ਕੋਈ ਚੰਗਾ ਪੁਲਿਸ ਅਫਸਰ ਹੋਊਗਾ ਜਿਹਨੇ ਇਹ ਦੱਸਤਾ ਕਿ ਮਾਤਾ ਨੇ ਜਾ ਕੇ ਪੁੱਤ ਦਾ ਮੂੰਹ ਦੇਖ ਲਿਆ। ਨਹੀਂ ਤਾਂ ਆਪਾਂ ਨੂੰ ਪਤਾ ਗਾ ਵੀ ਕਿੰਨੇ ਉਦੋਂ ਖਾੜਕੂ ਸੀਗੇ, ਕਿੰਨੇ ਆਮ ਪਿੰਡਾਂ ਦੇ ਲੋਕਾਂ ਲੋ ਪਿੰਡਾਂ ਦੇ ਮੁੰਡੇ ਚੱਕ ਚੱਕ ਕੇ ਮਾਰ ਕੇ ਦਰਿਆਵਾਂ 'ਚ ਰੋੜ੍ਹ ਤੇ, ਕਿਸੇ ਨੇ ਪੁੱਛਿਆ ਨਹੀਂ ਗਾ ਹੈਗਾ। ਕਿੱਡੀਆਂ ਵੱਡੀਆਂ ਵੱਡੀਆਂ ਕਾਰਵਾਈਆਂ ਹੋ ਜਾਂਦੀਆਂ ਸੀ, ਜਿੱਥੇ ਮਾਪਿਆਂ ਨੂੰ ਤਾਂ ਲਾਸ਼ ਦੇਣ ਦਾ ਸਵਾਲ ਹੀ ਪੈਦਾ ਨਹੀਂ ਸੀਗਾ ਹੁੰਦਾ। ਇੱਕ ਤਰੀਕੇ ਦਾ ਨਹਿਰ 'ਚ ਰੋੜ੍ਹ ਦਿੰਦੇ ਸੀ, ਦਰਿਆ 'ਚ ਰੋੜ੍ਹ ਦਿੰਦੇ ਸੀ, ਪਤਾ ਹੀ ਨਹੀਂ ਸੀ ਲੱਗਦਾ ਕਿੱਥੇ ਚਲੀਆਂ ਗਈਆਂ ਲਾਸ਼ਾਂ, ਕਿੱਥੇ ਨਹੀਂ। ਹੁਣ ਗੱਲ ਤਾਂ ਇਹ ਆ ਵੀ ਦੁਨੀਆ 'ਤੇ ਆਏ ਸਭ ਨੇ ਚਲੇ ਜਾਣਾ, ਪਰ ਜਿਹੜੇ ਬੰਦੇ ਕੁਛ ਕਰਕੇ ਗਏ ਨੇ, ਹੁਣ ਬੱਤੀ ਸਾਲ ਹੋ ਗਏ ਗੁਰਦੀਪ ਸਿੰਘ ਦੀਪਾ ਅੱਜ ਵੀ ਯਾਦ ਹੈ। ਗੁਰਦੀਪ ਸਿੰਘ ਦੀਪੇ ਨੂੰ ਅੱਜ ਵੀ ਯਾਦ ਕੀਤਾ ਜਾਂਦਾ, ਚਾਹੇ ਉਹਨੂੰ ਚਮਕੀਲੇ ਨਾਲ ਜੋੜ ਕੇ ਨਹੀਂ ਯਾਦ ਕੀਤਾ ਜਾਂਦਾ। ਜੋ ਉਹਨੇ ਉੱਥੇ ਪੁਲਿਸ ਦੇ ਖਿਲਾਫ ਜਾਂ ਇੱਕ ਉਦੋਂ ਆਪਦੀ ਜੰਗ ਲੜਦੇ ਹੋਏ ਜੋ ਕਾਰਵਾਈਆਂ ਕੀਤੀਆਂ, ਉਹ ਕਾਰਵਾਈਆਂ ਨੂੰ ਯਾਦ ਰੱਖ ਕੇ ਅੱਜ ਵੀ ਉਹਨੂੰ, ਗੁਰਦੀਪ ਸਿੰਘ ਦੀਪੇ ਨੂੰ ਯਾਦ ਕੀਤਾ ਜਾਂਦਾ। ਜਦੋਂ ਵੀ ਕੋਈ ਕਿਤੇ ਵੀ ਕੋਈ ਕੰਮ ਕਰਦਾ ਬੰਦਾ, ਜਦੋਂ ਨਿਗਾਹ 'ਚ ਗੱਲ ਆਉਂਦੀ ਆ ਤਾਂ ਇਹਨਾਂ ਨੂੰ ਯਾਦ ਕੀਤਾ ਜਾਂਦਾ। ਇਹ ਆ ਗਈ ਗੁਰਦੀਪ ਸਿੰਘ ਦੀਪੇ ਦੀ ਕਹਾਣੀ, ਜਿਹੜਾ ਕਿ ਦੁਆਬੇ ਦਾ ਸ਼ੇਰ ਕਹਾਇਆ ਗਾ, ਜਿਹਨੇ ਬੰਦੇ ਨੇ ਅਮਰ ਸਿੰਘ ਚਮਕੀਲੇ ਨੂੰ ਸੋਧਾ ਲਾਇਆ ਸੀ। ਵਾਕਈ ਅਮਰ ਸਿੰਘ ਚਮਕੀਲੇ ਦੇ ਜਿਹੜੇ ਗੀਤ ਸੀ, ਤੁਸੀਂ ਅੱਜ ਵੀ ਗੀਤਾਂ ਨੂੰ ਸੁਣ ਲਓ, ਉਹਨਾਂ ਦੇ ਵਿੱਚੋਂ ਉਨ ਇੱਕ ਤਰੀਕੇ ਦੀ ਲਚਰ ਗਾਇਕੀ ਸੀਗੀ ਉਹ ਜਿਹੜੀ ਉਹ ਗਾਇਕੀ ਸੀ। ਬਾਕੀ ਤੁਸੀਂ ਕਮੈਂਟਸ ਦੇ ਵਿੱਚ ਦੱਸਿਓ ਜੋ ਵੀ ਹੈਗਾ। ਇੰਨੀ ਵੀਡੀਓ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਚਲੀ ਜਾਵੇ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।